ਦੋਸਤੋ, ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਕਵਰ ਕਰਦੇ ਪਏ ਆ। ਪਿੰਡ ਮਾਣੋਚਾਲ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਤਰਨਤਾਰਨ ਸਾਹਿਬ ਤੋਂ। ਆਨਰ ਰਣਜੀਤ ਸਿੰਘ ਵੀਰ ਆਪਣੇ ਬਿਲਕੁਲ ਸਾਹਮਣੇ ਖੜੇ ਆ, ਠੀਕ ਆ ਜੀ। ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਪਹਿਲਾਂ ਵੀ ਜ਼ਿਕਰ ਕੀਤਾ, ਘਰੇ ਇੱਕ ਵੀਰ ਨੇ ਵਹਿੜ ਰੱਖੀ ਆ। ਸੋ ਤੀਜਾ ਸੂਆ ਵਹਿੜ ਨੇ ਸੂਣਾ। ਸੋ ਇਹ ਰਣਜੀਤ ਅੱਠ ਮਹੀਨੇ ਦੀ ਗੱਭਣ ਹੁਣ, ਇੱਕ ਮਹੀਨਾ ਰਹਿ ਗਿਆ ਅੱਗੇ ਹਨਾ, ਤੇ ਦੁੱਧ ਕਿੰਨਾ ਚਵਾਉਂਦੀ ਰਹੀ ਦੂਜੇ ਸੂਬੇ 'ਚ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਇੱਕ ਮਹੀਨਾ ਰਹਿੰਦਾ ਜੀ। ਇਹ ਵੀਰ ਜੀ ਮੇਰੇ ਤੋਂ ਤੇ ਤੇਰਾਂ ਕੁ ਲੀਟਰ ਚੋਇਆ ਗਿਆ, ਮੇਰੇ ਤੋਂ ਸੇਵਾ ਨਹੀਂ ਬਾਲੀ ਹੋਈ ਜੀ।
ਠੀਕ ਹੈ ਵੀਰੇ, ਵੀ ਫਿਰ ਵੀ ਚਲੋ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਆਂਦਾ, ਕੁਛ ਨਹੀਂ, ਵੱਡੀ ਆ ਵੈੜ।
ਹਾਂਜੀ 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 ਹਾਂਜੀ।
ਇਹਨੂੰ ਮਾੜਾ ਘੁਮਾ ਕੇ ਇੱਕ ਵਾਰੀ ਫਿਰ ਬੈਕ ਸਾਈਡ ਤੋਰ ਦਿਆਂਗੇ, ਵਿਖਾ ਦਿਓ ਤੋਰਾ ਤਾਰਾ ਇੱਕ ਵਾਰੀ। ਸੋ ਕੱਦ ਵੱਡਾ ਕਿਸਾਨ ਵੀਰੋ, ਬਾਕੀ ਬੇਲ ਬੂਲ ਸਪੈਸ਼ਲ ਆ, ਚਾਰੇ ਥਾਂ ਨਾਲ ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ। ਸੋ ਅੱਗੇ ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ, ਚਾਹੇ ਕੋਈ ਮੇਰਾ ਭਰਾ ਅੱਗੇ ਵਪਾਰ ਲੈਣ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ, ਮਹੀਨਾ ਕੁ ਸਾਂਭਣ ਦੀ ਲੋੜ ਆ, ਅੱਗੇ ਫਿਰ ਚੰਗੇ ਪੈਸਿਆਂ ਦੀ ਆ, ਠੀਕ ਆ। ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਇੱਕ ਮਹੀਨਾ ਸਾਂਭਣਾ ਪਊਗਾ। ਸੋ ਅੱਜ ਅੱਠਾਂ ਮਹੀਨੇ ਦੀ ਗੱਭਣ ਆ, ਬੇਸ਼ੱਕ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਤੇ ਆਪਣਾ ਤੁਸੀਂ ਡਾਕਟਰ ਤੋਂ ਵੀ ਤਸੱਲੀ ਕਰਾ ਸਕਦੇ ਜੇ। ਗੋਲਾ ਗਾਲਾ ਪੂਰਾ, ਜਿੰਨੀ ਵੀ ਇਹ ਕਰਮਾਂ ਵਾਲੀ ਰਾਜੀ ਆ, ਕੋਈ ਲਿੱਸੀ ਫਿੱਕੀ ਨੀ ਗੀ। ਇਹਦਾ ਮੁੱਲ ਕੀ ਕਰਦੇ ਪਏ ਆ ਲੈਣ ਦੇਣ ਵੀਰ?
ਇਹ ਵੀਰ ਜੀ ਇਹਦਾ ਮੁੱਲ ਚੌਂਤੀ ਹਜ਼ਾਰ ਰੁਪਈਆ ਕੀਤਾ ਵਾ ਜੀ।
ਚੌਂਤੀ ਹਜ਼ਾਰ
ਹਾਂਜੀ, ਜਿਹੜੇ ਆਪਾਂ ਉਹੀ ਕੀਤਾ ਵਾ ਜਿੰਨੇ ਕੁ ਪੈਸੇ ਲੈਣੇ ਆ।
ਵੀ ਜਿੰਨੇ ਕ ਆਪਾਂ ਬਸ ਵੱਟਣੇ ਆ ਪੈਸੇ, ਉਨੀ ਕੀ ਗੱਲ ਕੀਤੀ ਆ।
ਹਾਂਜੀ ਹਾਂਜੀ ਜੀ ਜੀ ਆਪਾਂ ਹਾਂਜੀ ਹਾਂਜੀ ਬਿਲਕੁਲ ਜੀ।
ਵੈਸੇ ਉਦਾਂ ਪੂਰੀ ਚਾਰੂ ਚੂਰੂ ਪੂਰੀ ਹਨਾ। ਲਓ ਵੀ ਚੌਂਤੀ ਹਜ਼ਾਰ ਦੀ ਇਹ ਕਿਸਾਨ ਵੀਰੋ ਵੈੜ ਤੁਹਾਨੂੰ ਮਿਲ ਜੂਗੀ। ਠੰਡੀ ਮਿੱਠੀ ਆ, ਕੋਈ ਬੱਚਾ ਬੈਠ ਕੇ ਵੀ ਥੱਲੇ ਚਵਾਈ ਕਰ ਸਕਦਾ।
ਹਾਂਜੀ, ਜਿਹੜਾ ਮਰਜ਼ੀ ਵੀਰ ਜੀ ਬਹਿ ਜੇ, ਜਿੱਧਰ ਦੀ ਮਰਜ਼ੀ ਭਾਵੇਂ ਕੋਈ ਵੀਰ ਬਹਿ ਜੇ, ਇਹ ਨਹੀਂ ਆ ਵੀ ਕਿਸੇ ਨੂੰ ਲੱਤ ਮਾਰੂਗੀ।
ਆਹ ਦੇਖੋ ਜੀ, ਆਹ ਕਰੋ ਚੈੱਕ। ਆ ਮੈਂ ਨਾ ਕੋਈ ਗੱਲ ਹੀ ਨਹੀਂ ਕਿ ਆਹ ਦੇਖੋ ਜੀ, ਜਿੱਦਾਂ ਮਰਜ਼ੀ ਥਣ ਫੜ ਕੇ ਕੋਈ ਵੀ ਭੈਣ ਭਰਾ ਥੱਲੇ ਬਹਿ ਕੇ ਤਸੱਲੀ ਕਰ ਸਕਦਾ।
ਹਾਂਜੀ, ਕੋਈ ਚੱਕਰ ਨਹੀਂ ਹੈ ਵੀਰ ਜੀ। ਹਾਂਜੀ, ਬੱਚਾ ਵੀ ਬਹਿ ਜੇ ਤਾਂ ਵੀ ਕੁਛ ਨਹੀਂ ਕਹੂ ਭਾਜੀ।
ਆ ਸੋ ਠੰਡੀ ਮਿੱਠੀ ਆ ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ।